ਆ ਅਸੀਂ ਦੇਖ ਦੇਖ ਰਹੇ ਹਾਂ ਆਹ ਇਸ ਇਸ ਜਗ੍ਹਾ ਤੇ ਦੇਖੋ,
ਆਪ ਗੱਡੀਆਂ ਖੜੀਆਂ ਨੇ ਪੁੱਛੋ ਕਿਆ ਦੇਖੋ।
ਇਹ ਸਭ ਪ੍ਰਵਾਸੀ ਨੇ। ਹਾਂ ਹਾਂ, ਵੱਡੀਆਂ ਵੱਡੀਆਂ ਗੱਡ- ਖੜੀਆਂ ਗੱਡੀਆਂ ਨੇ। ਹਾਂ, ਸਾਰੀਆਂ ਪ੍ਰਵਾਸੀਆਂ ਦੀਆਂ ਨੇ। ਹਾਂ, ਇੱਕ ਅੰਕਲ ਬੈਠੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਬਾਪੂ ਜੀ।
ਹਾਂਜੀ ਸਾਸਾ ਜੀ।
ਬਾਪੂ ਜੀ, ਕਿੰਨਾ ਕੁ ਰਿਸਪਾਂਸ ਮਿਲ ਰਿਹਾ ਹੈਗਾ? ਬਾਪੂ ਜੀ ਨੂੰ ਉੱਚਾ ਸੁਣ ਰਿਹਾ, ਸ਼ਾਇਦ ਆ ਰਹੇ ਨੇ ਆਪਣੇ ਕੋਲੇ। ਪਿੱਛੇ ਬਾਪੂ ਜੀ, ਕਿੰਨਾ ਕੁ ਰਿਸਪਾਂਸ ਮਿਲ ਰਿਹਾ ਹੈਗਾ?
ਸਾਰਾ ਰਿਸਪੌਂਸ ਕਾਹਦਾ ਮਿਲਣਾ ਹੈ ਜੀ?
ਅੱਛਾ, ਕਿੰਨੇ ਸਵੇਰ ਦੇ ਕੋਈ ਟਮਾਟਰ ਵਿਕੇ ਨੇ?
ਹਾਂਜੀ।
ਵਿਕੀ ਹੈ ਕੋਈ ਸਬਜ਼ੀ ਸਵੇਰ ਦੀ?
ਹਾਂਜੀ ਹਾਂਜੀ, ਬੀਜੀ ਆ ਥੋੜੀ ਜੀ।
ਥੋੜੀ ਜਿਹੀ ਵਿਕੀ ਹੈ।
ਹਾਂਜੀ।
ਸਾਰੀ ਵਿਕ ਜਾਂਦੀ ਸ਼ਾਮ ਨੂੰ ਕਿ ਨਹੀਂ ਵਿਕਦੀ ਜੀ?
ਵੇਖ ਜਾਂਦੀ ਆ। ਉਹ ਤੁਸੀਂ ਮੈਨੂੰ ਪਤਾ ਵਾ, ਖਿੱਚ ਰਹੇ ਆ।
ਵਿਕ ਜਾਂਦੀ ਹੈ। ਹਾਂਜੀ ਹਾਂਜੀ। ਤੇ ਇਹਨਾਂ ਦੀ ਸਬਜ਼ੀ ਦਿਖਾਓ ਇਹਨਾਂ ਦੀ।
ਆ ਬਾਬਾ ਜੀ, ਪੈ ਜਾਂਦੀ ਹੈ ਦਿਹਾੜੀ ਕਿ ਨਹੀਂ ਪੂਰੀ ਪੂਰੀ?
ਸਬਜ਼ੀ ਮਿਲਦਾ। ਬਸ ਇਹੋ ਹੀ ਆ, ਖਰਚਾ ਖੁਰਚਾ ਨਿਕਲਦਾ, ਚਾਰ ਪੰਜ ਸੌ ਬਚਿਆ ਜਾਂਦਾ।
ਤੇ ਸੰਗਤ ਨੂੰ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਆਪਣੇ, ਜਿਵੇਂ ਹੁਣ ਆ ਦੇਖੋ ਅੰਕਲ ਜੀ ਖੜੇ ਨੇਗੇ ਹਨਾ, ਆ ਟਮਾਟਰ ਛੋਟੀ ਜਿਹੀ ਇਹਨਾਂ ਕੋਲ ਰੇਹੜੀ ਵੀ ਨਹੀਂ ਹੈਗੀ ਤੇ ਬਿਨਾਂ ਉਹ ਤੇ ਬੈਠੇ ਨੇਗਾ, ਟਮਾਟਰ ਲਈ ਬੈਠੇ ਨੇ ਅੰਕਲ ਜੀ। ਇਹਨਾਂ ਤੋਂ ਜ਼ਰੂਰ ਖਰੀਦਿਆ ਕਰੋ, ਬੇਨਤੀ ਹੈ ਨਾ।
ਹਾਂ, ਤੇ ਬਾਪੂ ਜੀ, ਕਿੱਥੋਂ ਆਨੇ ਤੁਸੀਂ?
ਸਨੌਰ ਤੋਂ।
ਸਨੌਰ ਤੋਂ। ਕੀ ਨਾਮ ਆ ਬਾਪੂ ਜੀ?
ਦੀਦਾਰ ਸਿੰਘ।
ਦੀਦਾਰ ਸਿੰਘ ਜੀ ਨੇ ਜੀ। ਦੇਖੋ ਜੀ, ਕਿੱਡਾ ਵਧੀਆ ਨਾਮ ਆ ਦੀਦਾਰ ਸਿੰਘ। ਤੇ ਅੰਕਲ ਨੂੰ ਦੇਖ ਕੇ ਮਨ ਖੁਸ਼ ਹੋ ਗਿਆ ਸਾਡਾ, ਜੀ ਕੀਤਾ ਵੀ ਇਹਨਾਂ ਦਾ ਵੀ ਸ਼ਾਟ ਲਿਆ ਜਾਵੇ। ਤਾਂ ਜਦੋਂ ਆਪਾਂ ਸਬਜ਼ੀ ਕਿਤੋਂ ਹੋਰ ਖਰੀਦਣੀ ਹੈ ਤੇ ਇੱਥੋਂ ਅੰਕਲ ਜੀ ਤੋਂ ਹੀ ਸਬਜ਼ੀ ਖਰੀਦੀ ਜਾਵੇ। ਸਨੌਰ ਦਸ ਕਿਲੋਮੀਟਰ ਪੈ ਜਾਂਦਾ ਇੱਥੋਂ ਜੀ।
ਨਾ ਜੀ, ਸੱਤ ਕੁ ਕਿਲੋਮੀਟਰ ਪੈਂਦਾ ਸਾਡਾ ਘਰ, ਜਿੱਥੇ ਸਾਡੀ ਸਬਜ਼ੀ ਬੀਜੀ ਹੋਈ।
ਅੱਛਾ, ਸਬਜ਼ੀ ਬੀਜੀ, ਆਪਣੀ ਸਬਜ਼ੀ ਲਾਈ ਹੋਈ ਜੀ?
ਆਪਣੀ ਲਾਈ ਆ ਤਾਂ ਦੇਖ ਲਿਆ ਟਮਾਟਰ, ਦੇਸੀ ਟਮਾਟਰ ਹੈ ਜੀ ਇਹ।
ਆਹ ਦੇਖੋ ਜੀ, ਆਪਣੀ ਸਬਜ਼ੀ ਲਾਈ ਹੋਈ ਹੈ ਜੀ। ਦੇਸੀ ਟਮਾਟਰ ਨੇ ਜੀ ਇਹਨਾਂ ਕੋਲੇ।
ਦੇਸੀ ਟਮਾਟਰ ਹੈ ਜੀ, ਦੇਖੋ
ਦੇਖੋ,
ਹਾਂ, ਵਾਹ ਜੀ ਵਾਹ, ਆਹ ਦੇਖੋ ਟਮਾਟਰ।
ਟਮਾਟਰ ਫੜ ਕੇ ਵੇਖੋ।
ਬਹੁਤ ਵਧੀਆ ਜੀ। ਤੇ ਅੰਕਲ ਜੀ, ਕੀ ਰੇਟ ਲਾ ਰਹੇ ਜੀ?
ਪੈਂਤੀ ਰੁਪਏ ਕਿਲੋ।
ਪੈਂਤੀ ਰੁਪਏ ਕਿਲੋ। ਦੇਖੋ ਜੀ, ਬਾਹਰ ਤੁਸੀਂ ਸਬਜ਼ੀ ਦੇਖੋਗੇ ਕਿੰਨਾ ਪੁਰਾਣਾ ਟਮਾਟਰ ਹੁੰਦਾ ਹੈਗਾ ਉਹ, ਕਈ ਦਿਨਾਂ ਦਾ, ਤੇ ਲੱਗਦਾ ਵੀ ਚਾਲੀ ਪੰਜਾਹ ਰੁਪਏ ਕਿਲੋ ਲਾਉਂਦੇ ਨੇ। ਤੇ ਅੰਕਲ ਨੇ ਰੇਟ ਵੀ ਘੱਟ ਰੱਖਿਆ ਹੋਇਆ ਤੇ ਹੈ ਵੀ ਤਾਜ਼ਾ।
ਦੱਸ ਦਿਓ ਕਿੱਥੇ ਨੇ।
ਤੇ ਤੁਸੀਂ ਇਹਨਾਂ ਤੋਂ ਖਰੀਦਿਆ ਕਰੋ। ਇਹ ਥਾਪਰ ਦੇ ਕਾਲਜ ਦੇ ਨਾਲ ਹੀ ਬੈਠੇ ਨੇ, ਥਾਪਰ ਦੀ ਕੰਧ ਦੇ ਨਾਲ ਇੱਥੇ। ਤੇ ਇਹਨਾਂ ਕੋਲੋਂ ਵੀ ਸਬਜ਼ੀ ਖਰੀਦਿਆ ਕਰੋ। ਠੀਕ ਹੈ ਅੰਕਲ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਅੱਗੇ ਤੁਹਾਨੂੰ ਹੋਰ ਅਸੀਂ ਦਿਖਾਣੇ ਨੇ, ਜਿਵੇਂ ਆਹ ਜੂਸ ਵਾਲੇ ਨੇ।
ਸਾਰਾ ਪ੍ਰਵਾਸੀ ਦਾ ਗਿਆ। ਕੱਟ ਦਾਂਗੇ ਆਵਾਜ਼ ਆਪਾਂ, ਆਪਾਂ ਕੱਟ ਬਾਅਦ ਚ ਬੋਲ।
ਇਹਨਾਂ ਤੋਂ ਪੁੱਛ ਲਓ ਸਾਰਿਆਂ ਤੋਂ।
ਆਹ ਕੱਟੀ ਜਾਊਗੀ। ਇੱਥੇ ਪੁੱਛਦੇ ਮਾੜਾ ਇਹ ਕਰ ਲਾਂਗੇ।
ਉੱਥੇ ਲਾ ਲਓ ਆਪਣਾ ਅੱਗੇ ਲਾ ਲਓ।
ਅੱਗੇ।
ਮੈਂ ਬਾਅਦ ਕੱਟ ਦੂੰ ਸਾਰੀ, ਮੈਂ ਬਾਅਦ
ਕੋਈ ਨੀ, ਇਹਨਾਂ ਨੂੰ ਪੁੱਛੋ ਕੀ ਹਾਲ ਆ ਤੇਰੇ? ਆਹ ਦੇਖੋ, ਆਹ ਸਬਜ਼ੀ ਦਾ ਹੁਣ ਆਪਣਾ ਆਟੋ ਅ, ਮਿਲ ਗਿਆ ਇੱਕ ਰੇੜਾ। ਕਿੱਥੋਂ ਆਇਆ ਭਾਜੀ?
ਨਾਭੇ ਤੋਂ ਆਈ।
ਨਾਭੇ ਤੋਂ।
ਹਾਂਜੀ ਸਰ।
ਕਿੰਨੀ ਕੁ ਸਬਜ਼ੀ ਵਿਕ ਜਾਂਦੀ ਹੈ?
ਸਬਜ਼ੀ ਬਣ- ਮਿਲੀ ਜਾਂਦੀ ਹੈ ਜਨਾਬ।
ਤੇ ਦਿਹਾੜੀ ਬਣ ਜਾਂਦੀ ਹੈ ਕਿ ਨਹੀਂ ਬਣਦੀ?
ਹਾਂ, ਮਿਹਨਤ ਕਰ ਰਹੇ ਹਾਂ, ਬਣੂਗੀ ਦਿਹਾੜੀ ਜਨਾਬ।
ਅੱਛਾ, ਤੇ ਅ, ਨਾਭੇ ਤੋਂ ਲੈ ਕੇ ਆਉਂਦੇ ਹੋ?
ਹਾਂਜੀ ਸਰ। ਨਾ ਨਾ, ਕੋਟਲੇ ਤੋਂ ਜਨਾਬ।
ਅੱਛਾ, ਕੋਟਲੇ ਤੋਂ। ਤੇ ਕੈਮਰਾਮੈਨ ਨੂੰ ਕਹਾਂਗਾ ਕਿ ਇਹਨਾਂ ਦੀ ਸਬਜ਼ੀ ਦਿਖਾਓ, ਇਹ ਆਟੋ ਲੈ ਕੇ ਦੇਖੋ ਨਾਭੇ ਤੋਂ ਆਏ ਨੇ ਸਬਜ਼ੀ ਵੇਚਣ ਇੱਥੇ।
ਕੋਟਲੇ ਤੋਂ।
ਕੋਟਲੇ ਤੋਂ। ਕੋਟਲਾ ਨਾਭੇ ਦੇ ਨੇੜੇ ਹੀ ਹੈ ਜੀ?
ਹਾਂਜੀ ਹਾਂ, ਤੀਹ ਕਿਲੋਮੀਟਰ ਹੈ ਜਨਾਬ।
ਅੱਛਾ, ਤੀਹ ਕਿਲੋਮੀਟਰ ਹੈ ਜੀ।
ਬਿਲਕੁਲ।
ਇਹ ਸਾਰੀ ਸਬਜ਼ੀ ਤਾਜ਼ੀ ਆ?
ਫਰੈਸ਼ ਹੈ।
ਸਬਜ਼ੀ ਦਿਖਾਓ ਜੀ ਇਹਨਾਂ ਦੀ। ਕੀ ਕੀ ਰੇਟ ਆ ਸਬਜ਼ੀ ਦਾ ਹੁਣ ਅੱਜ ਕੱਲ?
ਜਿਹੜਾ ਰੇਟ ਆਂਦਾ ਉਸ ਤੋਂ ਦੋ ਰੁਪਏ ਉੱਪਰ ਵੇਚਦੇ ਆਪਾਂ ਤਾਂ ਜੀ।
ਅੱਛਾ, ਮਤਲਬ ਅ, ਜੋ ਬਾਜ਼ਾਰ ਦਾ ਰੇਟ ਹੈ ਤਾਜ਼ੀ ਕਰਕੇ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਤਾਜ਼ੀ ਕਰਕੇ ਯਾਨੀ ਆਪਾਂ ਨੂੰ ਆਇਆ ਹੁਣ ਪੈਂਤੀ ਰੁਪਏ ਮਟਰ ਆਇਆ, ਚਾਲੀ ਰੁਪਏ ਵੇਚ ਰਹੇ ਹਾਂ।
ਅੱਛਾ, ਤੇ ਗੋਭੀ ਤਾਂ ਕਹਿੰਦੇ ਬਹੁਤ ਮੰਦੀ ਹੋ ਗਈ ਹੈ।
ਉਹ ਵੀ ਮੰਦੀ ਹੈ, ਦਸ ਰੁਪਏ ਕਿਲੋ।
ਗੋਭੀ ਦਸ ਰੁਪਏ ਕਿਲੋ।
ਹਾਂਜੀ ਹਾਂਜੀ ਹਾਂਜੀ। ਆਇਓ ਕੀ ਭਾਈ, ਇਹ ਚਾਹ ਪੀਓਗੇ ਦੱਸੋ।
ਨਾ ਨਾ, ਬਸ thank you, ਬਹੁਤ ਬਹੁਤ ਧੰਨਵਾਦ।
ਆਇਓ।
ਸਾਨੂੰ ਅ, ਤੁਸੀਂ ਅ, ਅ, ਸਾਰੀ ਜਿਹੜੀ ਅ, ਸਬਜ਼ੀ ਵੇਚ ਰਹੇ ਹੋ, ਡੇਲੀ ਡੇਲੀ ਲੱਗ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ, ਸੇਲ ਦੀ।
ਤਾਂ ਇਹ ਵੀ ਸਾਡੀ ਅਪੀਲ ਹੈ ਕਿ ਅ, ਇਹ ਪੰਜਾਬੀ ਭਾਈਚਾਰਾ ਹੈਗਾ, ਇਹਨਾਂ ਨੂੰ ਪ੍ਰਮੋਟ ਕਰੋ।
ਹਾਂ ਬਿਲਕੁਲ।
ਇਹਨਾਂ ਨੂੰ ਇਹ ਸਭ ਤੋਂ ਜਿਵੇਂ ਹੁਣ ਇੰਨੇ ਤੀਹ ਕਿਲੋਮੀਟਰ ਤੋਂ ਸਬਜ਼ੀ ਇੱਥੇ ਵੇਚਣ ਆਏ ਨੇ, ਤਾਂ ਇਹ ਪੰਜਾਬੀ ਭਾਈਚਾਰੇ ਨੂੰ ਤੁਸੀਂ ਜ਼ਰੂਰ ਪ੍ਰਮੋਟ ਕਰੋ।
ਹਾਂਜੀ ਹਾਂ।
ਸਬਜ਼ੀ ਆਪਾਂ ਕਿਤੋਂ ਹੋਰ ਵੀ ਲੈਣੀ ਹੈ, ਇਹਨਾਂ ਕੋਲੋਂ ਲੈ ਲਿਆ ਕਰੋ। ਇਹ ਥਾਪਰ ਦੇ ਨਾਲ ਹੀ ਖੜੇ ਨੇ ਇੱਥੇ। ਠੀਕ ਹੈ ਭਾਜੀ, ਓਕੇ, ਮਿਲਦੇ ਆ ਕੱਲ, ਧੰਨਵਾਦ।
ਓਕੇ ਸਰ।
ਕੱਟ ਦੇ।